ਅੱਜ ਲੱਗ ਰਹੇ ਵੇ ਤੁੜਕੇ। ਹੈ ਕਿਹੜੀ ਸਬਜ਼ੀ? ਅੱਛਾ।
ਮਸਾਲੇ ਪਾਏ ਮੈਂ ਚੰਗੇ।
ਚਲੋ ਜੀ, ਸ਼ਹਿਰੋਂ ਆਹ ਖੱਟਾ ਮਿੱਠਾ ਭੁਜੀਆ ਆਂਦਾ ਵਾ। ਆਹ ਦੇਖੋ, ਖੱਟਾ ਮਿੱਠਾ ਭੁਜੀਆ ਹੋ ਗਿਆ ਤੇ ਆਹ ਮਟਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਜ਼, ਕਿਵੇਂ ਹੋ ਜੀ? I hope ਸਭ ਵਧੀਆ ਹੋਊਗੇ ਤੇ ਘੈਂਟ ਹੋਊਗੇ। ਲੋ ਜੀ, ਅੱਜ ਦਾ vlog ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਆਪਾਂ ਚੱਲੇ ਆਂ ਜੀ ਸ਼ਹਿਰ ਹੁਸ਼ਿਆਰਪੁਰ। ਚਲੋ ਤੁਹਾਨੂੰ ਉੱਥੇ ਕਰਾਉਂਦੇ ਹਾਂ ਹੁਸ਼ਿਆਰਪੁਰ ਦੀਆਂ ਸੈਰਾਂ। ਤੇ ਚਲੋ ਦੇਖਦੇ ਆਂ, ਵੈਸੇ ਯਕਦਮ ਉੱਤੇ ਵਿਹਲੇ ਬੈਠੇ ਆ, ਚਲੋ ਕੋਈ ਪਲਾਨ ਆ ਨਹੀਂ ਕਿਤੇ ਕਿਤੇ ਘੁੰਮ ਕੇ ਆਉਣਾ। ਤੇ ਚਲੋ ਪਲਾਨ ਬਣ ਗਿਆ ਤੇ ਫਿਰ ਦੇਖਦੇ ਆਂ ਉੱਥੇ ਜਾ ਕੇ ਕੀ ਹੁੰਦਾ ਵਾ। ਤੇ ਚਲੋ ਏਦਾਂ ਹੀ ਵੀਡੀਓ ਬਣੇ ਰਹੋ। ਤੇ ਗੱਡੀ ਆਪਾਂ ਕੱਢ ਲਈ ਹੈ ਬਾਹਰ, ਤੇ ਹੁਣ ਆਪਾਂ ਬਸ ਚੱਲਦੇ ਆਂ ਜੀ। ਤੇ ਚਲੋ ਚੱਲੀਏ ਜੀ। ਤੇ ਐ ਨਹੀਂ ਉੱਧਰ ਲੱਗੇ ਹੋਏ ਗੱਲਾਂ ਕਰਨ, ਉਹ ਦੇਖੋ, ਉਹ ਗੱਲਾਂ ਕਰਨ ਲੱਗੇ ਮੰਮੀ ਹੁਣੀ ਤੇ ਭਾਬੀ ਹੁਣਾਂ ਨਾਲ। ਤੇ ਗੱਡੀ ਆਪਾਂ ਕੱਢ ਲਈ ਹੈ, ਬਸ ਹੁਣ ਚੱਲਦੇ ਆਂ ਜੀ ਆਪਾਂ।
ਤੇ ਲੋ ਜੀ, ਧੰਨਵਾਦ ਤੁਹਾਡਾ ਹੁਸ਼ਿਆਰਪੁਰ ਚ ਆਉਣ ਵਾਸਤੇ। ਤੇ ਇਹ ਇੱਧਰ ਬਣੀ ਆ ਇਕੋ ਪਾਰਕ ਤੇ ਇਹ ਹੈਗਾ ਊਨਾ ਰੋਡ। ਊਨਾ ਰੋਡ। ਤੇ ਹੁਣ ਅਸੀਂ ਫ੍ਰੀ ਸੀਗੇ, ਅਸੀਂ ਸੋਚਿਆ ਹੁਣ ਕੀ ਕਰਨਾ, ਕੀ ਕਰਨਾ, ਸਰਗਮ ਦਾ ਫਾਸਟ ਆ, ਅਸੀਂ ਕਿਤੇ ਜਾ ਵੀ ਨਹੀਂ ਸਕਦੇ, ਕੁਛ ਖਾ ਵੀ ਨਹੀਂ ਸਕਦੇ।
ਆਹੋ।
ਅੱਜ ਸਰਗਮ ਦਾ ਸੀਗਾ ਫਾਸਟ। ਤੇ ਹੁਣ ਉਦਾਂ ਹੀ ਸੋਚਿਆ ਚੱਲਦੇ ਆ ਹੁਸ਼ਿਆਰਪੁਰ, ਗੇੜੀ ਮਾਰਦੇ ਮਾੜੀ ਜਿਹੀ, ਤੇ ਫਿਰ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਹੁਸ਼ਿਆਰਪੁਰ ਦਾ ਹਾਲ ਚਾਲ, ਠੀਕ ਆ?
ਬਿਲਕੁਲ, ਬਿਲਕੁਲ ਜੀ।
ਤੇ ਚਲੋ।
ਚਲੋ ਦੇਖਦੇ ਆਂ ਜੀ ਕਿੱਥੇ ਜਾ ਹੁੰਦਾ ਜੀ।
ਕਿੱਧਰ ਨੂੰ ਜਾਂਦੇ ਅਸੀਂ ਘੁੰਮਣ। ਤੇ ਅਸੀਂ ਆ ਗਏ ਇੱਧਰਲੇ ਪਾਸੇ। ਤੇ ਬਸ ਅਸੀਂ ਸਿੰਪਲੀ ਸਿੰਪਲੀ ਦੇਖਦੇ ਕਿੱਧਰ ਕਿੱਧਰ ਨੂੰ ਜਾਂਦੇ ਆ, ਕੀ ਹਾਲ ਚਾਲ ਆ। ਤੇ ਅੱਜ ਦੀ ਵੀਡੀਓ ਤਾਂ ਇਹ ਵਾਲੀ ਆ, ਤੇ ਕੱਲ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਵੀਡੀਓ ਅਸੀਂ ਲੈ ਕੇ ਆਣੀ ਆ। ਤੇ ਉਹ ਕੱਲ ਵਾਲੀ ਵੀਡੀਓ ਨੂੰ ਮਿਸ ਨਾ ਕਰਿਓ ਬਿਲਕੁਲ ਵੀ। ਤੇ
ਬਿਲਕੁਲ, ਬਹੁਤ ਹੀ ਵਧੀਆ ਵੀਡੀਓ, ਤੁਹਾਡੇ ਸਾਰਿਆਂ ਦੀ ਡਿਮਾਂਡ ਦੇ ਉੱਤੇ ਇੱਕ ਵੀਡੀਓ ਆ ਰਹੀ, ਬਹੁਤ ਸੋਹਣੀ।
ਔਰ ਬਾਕੀ ਸ਼ਾਪਿੰਗ ਵੀ ਕਰ ਲਈ।
ਐਣੀ ਖਾ ਰਹੇ ਆਪ ਮਿਲਕ ਸ਼ੇਕ, ਬਦਾਮ ਸ਼ੇਕ, ਜਾਣ ਜਾਣ ਕੇ ਮੈਨੂੰ ਦਿਖਾ ਦਿਖਾ ਕੇ।
ਨਹੀਂ, ਮੈਂ ਸਰ ਨੂੰ ਪਹਿਲਾਂ ਕਿਹਾ, ਮੈਂ ਕਿਹਾ ਦੇਖ ਲਓ, ਜੇ ਤੁਹਾਡਾ ਮਨ ਕਰੂਗਾ ਫੇਰ ਨਹੀਂ ਮੈਂ ਕਿਹਾ ਪੀਣਾ, ਮਤਲਬ ਜੇ
ਪਰ ਇਹ ਦਿਲੋਂ ਗਲਤ ਗੱਲ ਹੈ ਨਾ ਕਿ ਜਿਹੜੇ ਬੰਦੇ ਦਾ ਫਾਸਟ ਹੋਵੇ ਹਨਾ, ਤੇ ਬੰਦਾ ਉਹਨੂੰ ਦਿਖਾ ਦਿਖਾਵੇ ਖਾਵੇ ਹਨਾ, ਤੇ ਮਾੜੀ ਗੱਲ ਆ ਉਹਦੇ।
ਕੋਈ ਨਹੀਂ, ਆਪ ਵੀ ਕਰਵਾ ਚੌਥ ਨੂੰ ਇਦਾਂ ਹੀ ਕਰਦੇ ਹੁੰਦੇ ਆ।
ਅੱਛਾ, ਹੋਰ ਕੁਝ? ਤੇ ਦੇਖ ਲਓ ਆਹ ਹਾਲ ਆ।
ਹੋਰ ਤੁਸੀਂ ਮੇਰੇ ਨਾਲ ਵਰਤ ਰੱਖਦੇ ਆ?
ਹੋਰ ਕੀ।
ਹਾਂ।
ਹੋਰ ਕੀ? ਤੇ ਚਲੋ ਜੀ, ਕੋਈ ਗੱਲ ਨਹੀਂ, ਆਪਾਂ ਵੀ ਆਪਣਾ ਬਦਲਾ ਪੂਰਾ ਕਰ ਲੈਣਾ। ਕਰਵਾ ਚੌਥ ਵਾਲੇ ਦਿਨ ਦਿਖਾ ਦਿਖਾ ਕੇ ਆਪਾਂ ਵੀ ਖਾਣਾ, ਕੋਈ ਗੱਲ ਨਹੀਂ, ਆਉਣ ਵਾਲਾ ਹੀ ਆ।
ਮੈਨੂੰ ਕਹਿੰਦੇ ਕੋਈ, ਮੈਂ ਕਿਹਾ ਚਲੋ ਸਰਗਮ ਮੈਂ ਪੀ ਲੈਨੀ ਆ ਨਾ, ਚੱਲ ਤੁਹਾਨੂੰ ਕੱਲ ਲੈ ਦੂੰਗੀ।
ਤੇ ਚਲੋ, ਦੇਖ ਲਓ ਆਹ ਹਾਲ ਆ ਜੀ ਬੰਦਿਆਂ ਦਾ, ਇਹ ਜਨਾਨੀਆਂ ਦਾ।
ਆਪੇ ਵੀ ਤੁਸੀਂ ਇਦਾਂ ਹੀ ਕਰਦੇ ਆ, ਗੱਲਾਂ ਮਾਰਦੇ ਬਹੁਤ।
ਤੇ ਚਲੋ ਹੁਣ ਚੱਲਦੇ ਆਂ ਜੀ ਆਪਾਂ, ਜਾਂਦੇ ਪਏ ਆਂ ਜੀ, ਦੇਖੋ ਜੀ।
ਤੇ ਅਸੀਂ ਪੁੱਜ ਗਏ ਸੀਗੇ ਹੁਣ ਭਿੱਖੋਵਾਲ, ਤੇ ਇੱਧਰਲੇ ਪਾਸੇ ਗੁਰਦੁਆਰਾ ਆ ਤੇ ਸਾਹਮਣੇ ਇੱਧਰ ਸ਼ਾਪ ਆ। ਤੇ ਸਰਗਮ ਲੈਣ ਗਏ ਪ੍ਰਸ਼ਾਦ, ਕਿਉਂਕਿ ਸਰਗਮ ਦਾ ਹੈਗਾ ਅੱਜ ਫਾਸਟ, ਤੇ ਜਾ ਕੇ ਸਰਗਮ ਨੇ ਮੱਥਾ ਟੇਕਣਾ, ਤੇ ਇਸ ਕਰਕੇ ਸਰਗਮ ਨੂੰ ਮੈਂ ਕਿਹਾ ਇੱਥੇ ਪ੍ਰਸ਼ਾਦ ਲੈ ਲਓ ਰਸਤੇ 'ਚ, ਕਿਉਂਕਿ ਫਿਰ ਸਾਨੂੰ ਵਾਪਸ ਨਹੀਂ ਤੇ ਜਾ ਕੇ ਵਾਪਸ ਆਉਣਾ ਪੈਣਾ। ਤੇ ਆ ਭਿੱਖੋਵਾਲ ਦਾ ਬੱਸ ਸਟੈਂਡ।
ਤੇ ਚਲੋ ਠੀਕ ਆ, ਅਸੀਂ ਕਿੱਦਾਂ ਦੀਆਂ ਕੀ ਹਿਸਾਬ ਕਿਤਾਬ ਆ, ਤੇ ਕੱਲ ਨੂੰ ਅਸੀਂ ਇੱਕ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਪਿਆਰਾ vlog ਲੈ ਕੇ ਆ ਰਹੇ ਹਾਂ ਤੇ
ਜਰੂਰ ਉਸ vlog ਨੂੰ ਜਰੂਰ ਜ਼ਿਆਦਾ ਪਿਆਰ ਦਿਓ।
ਚੈਨਲ ਤੇ ਬਣੇ ਰਹੋ।
ਹਾਂਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ thank you so much ਜੀ, ਜਿਹੜਾ ਤੁਸੀਂ ਸਾਡੇ ਕੱਲ ਇਨਕਮ ਵਾਲੀ ਵੀਡੀਓ ਤੇ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ। ਤੇ ਗਾਇਸ ਹਾਂ, ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਡੇ ਸਬਸਕ੍ਰਾਈਬਰਾਂ ਦੇ, ਬੜੇ ਮਨ ਨੂੰ ਖੁਸ਼ੀ ਹੋਈ ਜਦੋਂ ਤੁਸੀਂ ਇਦਾਂ ਸਪੋਰਟ ਕੀਤਾ, ਬੜਾ ਸੋਹਣਾ ਸਾਡੇ ਦੁਆ ਕੀਤੀ ਹੈ ਨਾ।
ਬਹੁਤ ਸਾਰੇ ਕਮੈਂਟ ਆਏ ਸੀਗੇ
ਤੇ ਇਦਾਂ ਹੀ ਤੁਸੀਂ ਆਪਣਾ ਪਿਆਰ ਦਿੰਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੱਧ ਤੋਂ ਸ਼ੇਅਰ ਕਰ। ਜਿਹਨੇ ਜਿਹੜੀ ਸਾਡੀ ਫਸਟ ਇਨਕਮ ਵਾਲੀ ਵੀਡੀਓ ਨਹੀਂ ਦੇਖੀ, ਜਾ ਕੇ ਜਰੂਰ ਦੇਖਿਓ ਤੇ ਵੱਧ ਤੋਂ ਸ਼ੇਅਰ ਜਰੂਰ ਕਰਨਾ ਤੁਸੀਂ ਵੀਡੀਓ ਨੂੰ।
ਹਾਂਜੀ।
ਅੱਜ ਲੱਗ ਰਹੇ ਵੇ ਤੁੜਕੇ ਹੈ। ਕਿਹੜੀ ਸਬਜ਼ੀ? ਅੱਛਾ।
ਮਸਾਲੇ ਪਾਏ ਮੈਂ ਚੰਗੇ ਵਿੱਚ ਰੱਖ ਕੇ। ਸਰਗਮ ਨੇ ਅੱਜ ਚੰਗੇ ਮਸਾਲੇ ਲੈ ਕੇ ਆਂਦੇ, ਸਬਜ਼ੀ ਵਾਲਾ ਮਸਾਲਾ ਵੀ ਪਾਇਆ ਵਿੱਚ, ਜੀਰਾ ਵੀ ਪਾਤਾ ਮਸਾਲਾ ਵਾਲਾ ਫਿਰ।
ਤੇ ਸਬਜ਼ੀ ਕਿਹੜੀ ਬਣਾਉਣ ਲੱਗੇ, ਦੱਸ ਦਿਓ ਸਾਰਿਆਂ ਨੂੰ।
ਦੇਖੋ ਤਾਂ ਕਿਹੜੀ ਆ, ਰਾਮਾ ਤੋਰੀ।
ਰਾਮਾ ਤੋਰੀ, ਰਾਮਾ ਤੋਰੀ ਸਾਰਿਆਂ ਨੂੰ ਪਤਾ ਹੁੰਦਾ ਵੈਸੇ।
ਕੜ੍ਹੀ ਵੀ ਹੈਗੀ ਆ, ਕੜ੍ਹੀ ਵੀ ਹੈਗੀ ਆ, ਫਿਰ ਆਲੂ ਸੇਵੀਆਂ ਦੀ ਸਬਜ਼ੀ ਵੀ ਹੈਗੀ ਆ। ਤੇ ਕਿਉਂਕਿ ਇਹ ਤਾਂ ਫਿਰ ਥੋੜੀ ਜਿਹੀ ਹੋ ਜਾਂਦੀ ਬਿਲਕੁਲ ਜਦੋਂ ਬਣ ਜਾਂਦੀ ਆ।
ਚਲੋ ਜੀ, ਅੱਜ ਮਸਾਲੇ ਪੈ ਗਏ ਆ ਜੀ। ਚਲੋ ਜੀ।
ਮੈਨੂੰ ਪਸੰਦ ਨਹੀਂ ਆ ਮਸਾਲਿਆਂ ਵਾਲੀ ਸਬਜ਼ੀ, ਬਟ ਆ ਮੇਰੇ ਬੰਦੇ ਨੂੰ ਪਸੰਦ ਆ।
ਚਲੋ ਦੇ ਦੇ, ਮੈਂ ਕਿਹਾ ਟੇਸਟ ਕਰਨਾ ਚਾਹੀਦਾ ਵਾ।
ਮੈਨੂੰ ਨਹੀਂ ਪਸੰਦ ਹੈਗੇ ਜ਼ਿਆਦਾ ਮਸਾਲੇ, ਮੈਨੂੰ ਸਿਰਫ ਜੀਰਾ ਪਸੰਦ ਆ ਸਿੰਪਲ।
ਤੇ ਚਲੋ ਹੁਣ ਬਣਦੀ ਆ ਫਿਰ ਸਬਜ਼ੀ। ਬਣਾਓ ਸਬਜ਼ੀ ਜਦ ਤੱਕ। ਚਲੋ ਜੀ, ਸ਼ਹਿਰੋਂ ਆਹ ਖੱਟਾ ਮਿੱਠਾ ਭੁਜੀਆ ਆਂਦਾ ਵਾ। ਆਹ ਦੇਖੋ, ਖੱਟਾ ਮਿੱਠਾ ਭੁਜੀਆ ਹੋ ਗਿਆ ਤੇ ਆਹ ਮਟਰੀ, ਮਟਰੀ ਖੋਲ ਲਈ ਆ ਤੇ ਇਹ ਚ ਬਿਸਕੁਟ ਆ ਤੇ ਬਾਕੀ ਸਮਾਨ ਉੱਥੇ ਛੱਡਿਆ ਜਾਂਦਾ ਵਾ। ਬਾਕੀ ਅਸੀਂ ਛਕਦੇ ਵੀ, ਤੁਸੀਂ ਵੀ ਸਾਡੇ ਨਾਲ ਛਕ ਲਓ ਜੀ। ਹਾਂਜੀ।
ਇਹਦਾ ਮੂੰਹ ਹੀ ਥੱਲੇ ਲੈਂਦਾ।
ਕਿਹਦਾ ਮੂੰਹ ਢਿੱਲਾ ਰਹਿੰਦਾ ਵਾ?
ਇਹਦਾ।
ਕਿਹਦਾ ਇਹਦਾ?
ਇਹਦਾ।
ਕਿਹਦਾ? ਮਿੱਠੂ ਦਾ? ਓ ਅੱਛਾ।
ਬਣਾ ਦੇ, ਬਣਾ ਦੇ, ਬਣਾ ਦੇ, ਬਣਾ ਦੇ।
ਓ।
ਬਣਾ ਦੋ ਨਾ।
निधि स्टडी करने लगा है। ओ निधि।
हाँ, करो, करो।
नहीं, चलो करो, करो। कलर मुझे
सही, सही करो।
नहीं।
हाँ जी।
इसमें नहीं करना।
करो, करो, कलर करो जल्दी जल्दी। वेरी गुड, शाबाश। ਦੇਖੋ ਨਿਧੀ ਸਾਡੀ ਕਲਰ ਕਰਦੀ ਪਈ, ਪਰ ਆਊਟ ਆਫ ਲਾਈਨ ਜਾ ਰਹੀ ਆ।
अच्छे से, अच्छे से। पापा बोलते हैं अच्छे से करो।
ਕਰ ਲਓ ਜ਼ਰਾ, ਕਰ ਲਓ, ਕਰ ਲਓ। ਲੋ ਜੀ, ਫਾਈਨਲੀ ਸਾਡੀ ਸਬਜ਼ੀ ਹੋ ਗਈ ਰੈਡੀ। ਤੇ ਲੋ ਜੀ, ਐਨੀ ਖਾ ਰਹੇ ਲੰਗਰ ਪ੍ਰਸ਼ਾਦਾ। ਕੜ੍ਹੀ ਰਾਮਾ ਤੋਰੀਆਂ। ਤੇ ਲੋ ਜੀ ਸੰਗਤੋ, ਖਾਓ ਤੁਸੀਂ ਵੀ ਸਾਡੇ ਨਾਲ ਲੰਗਰ ਪ੍ਰਸ਼ਾਦਾ। ਤੇ ਅੱਜ ਦਾ vlog ਇੱਥੇ ਕਰਦੇ ਐਂਡ, ਤੇ ਮਿਲਾਂਗੇ ਤੁਹਾਨੂੰ ਨੈਕਸਟ vlog ਦੇ ਵਿੱਚ, ਜੋ ਕਿ ਬਹੁਤ ਵਧੀਆ vlog ਆ। ਇੱਦਾਂ ਵੀਡੀਓ ਬਣੇ ਰਹੋ, ਚੈਨਲ ਨੂੰ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਏ ਬਾਏ।
ਜੈ ਮਾਤਾ ਦੀ।